ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਰਾਧਿਆ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਕਦੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਕਿੱਥੇ ਜਾ ਰਹੇ ਹਾਂ?
ਰੂੜਿਆ।
ਆਪਾਂ ਜਾ ਰਹੇ ਹਾਂ ਆਪਣੀ ਬੂਆ ਦੇ ਘਰ। ਸਾਡੀ ਬੂਆ ਥੋੜ੍ਹੀ ਜਿਹੀ ਬਿਮਾਰ ਸੀ ਤੇ ਕਾਫੀ ਦਿਨਾਂ ਤੋਂ ਫੋਨ ਵੀ ਆ ਰਹੇ ਸੀ ਸਾਨੂੰ ਕਿ ਉਹ ਮਿਲ ਕੇ ਨਹੀਂ ਗਏ, ਤੇ ਹੁੰਦਾ ਹੀ ਹੈ ਕਿਉਂਕਿ ਸਾਡੇ ਫਾਦਰ ਸਾਹਿਬ ਤੋਂ ਬਾਅਦ ਫਿਰ ਅੱਗੇ ਭਤੀਜੇ ਰਹਿੰਦੇ ਹਨ, ਹੈ ਨਾ, ਭੂਆਂ ਦੇ, ਜਿਹੜੇ ਭੂਆ ਦੇ ਘਰ ਜਾਂਦੇ ਨੇ। ਸੋ ਜਿਵੇਂ ਭੈਣਾਂ ਨਾਲ ਭਾਈਆਂ ਦਾ ਪਿਆਰ ਹੈ, ਉਵੇਂ ਹੀ ਅੱਗੇ ਫਿਰ ਭਤੀਜਿਆਂ ਦਾ ਭਤੀਜੀਆਂ ਦਾ ਪਿਆਰ ਹੋ ਜਾਂਦਾ ਹੈ। ਸੋ ਬਲੌਗ ਦੇ ਨਾਲ ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਆਪਾਂ ਨਿਕਲ ਗਏ ਪਿੰਡ ਤੋਂ ਬਾਹਰ ਜੀ। ਤਕਰੀਬਨ ਸਾਨੂੰ 20 ਤੋਂ 25 ਮਿੰਟ ਲੱਗਣਗੇ ਨਾ। ਪਹੁੰਚ ਗਏ ਆ ਜੀ ਪਿੰਡ ਸਰਥਲੀ।
ਪਹੁੰਚ ਗਏ ਪਿੰਡ
ਸਰਥਲੀ। ਤੇ ਆ ਗਈ ਆ ਰੋਡਵੇਜ ਦੀ ਵਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਸਵਾਰੀ।
ਆ ਗਏ ਸੀ ਸਰਥਲੀ, ਸਾਨੂੰ ਕਹਦੇ ਪਥਲੀ।
ਇਹ ਕੈਸਾ ਮਜ਼ਾਕ ਥਾ ਰਾਧਿਆ?
ਸਰਥਲੀ।
ਤੇਰੀ ਸਰਥਲੀ ਦੀ ਕਲਾਸ ਫੈਲੋ ਵੀ ਹੈਗੀ ਨਾ ਕੋਈ? ਹਾਂਜੀ, ਸਤਿ ਸ੍ਰੀ ਅਕਾਲ ਅਵਨੀਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਿੱਥੇ ਜਾ ਰਹੇ ਅਵਨੀਤ?
ਰੂੜੇਵਾਲ।
ਰੂੜੇਵਾਲ ਬੂਆ ਦੇ ਪਿੰਡ ਜਾ ਰਹੇ ਨਾ। ਤੇ ਅੱਜ ਉੱਥੇ ਕਿਹਨੂੰ ਕਿਹਨੂੰ ਮਿਲਣਾ ਆਪਾਂ ਨੇ? ਆਪਾਂ ਮਿਲਣਾ ਮੀਕੋ ਨੂੰ, ਬਾਣੀ ਨੂੰ, ਇੱਕ ਛੋਟੀ ਦਾ ਕਿਆ ਨਾਂ ਉਹਦਾ?
ਪਨੀਤ।
ਨਹੀਂ ਨਹੀਂ, ਉਹਦਾ ਨਾਮ ਕੁਝ ਹੋਰ ਹੈ। ਅਵਨੀਤ, ਕਿਆ ਨਾਂ ਉਹਦਾ? ਹਨਾ?
ਤਰਿਸ਼ਾ।
ਤਰਸ਼ਾ।
ਤਰੀਸ਼ਾ।
ਤਨੀਸ਼ਾ, ਤਨੀਸ਼ਾ ਨੂੰ ਵੀ ਮਿਲਣਾ ਹੈ ਨਾ, ਦਾਦੀ ਨੂੰ ਵੀ ਮਿਲਣਾ, ਦਾਦੀ ਨੂੰ, ਬੜੀ ਦਾਦੀ ਤੇ ਛੋਟੀ ਦਾਦੀ, ਹੈ ਨਾ। ਬਾਕੀ vlog ਵੀ ਆਪਾਂ ਪੂਰਾ ਕਰਾਂਗੇ।
ਆ ਗਏ ਸਰਥਲੀ, ਆ ਗਏ ਸਰਥਲੀ।
ਆ ਗਿਆ ਸਰਥਲੀ ਤੇ ਛਾ ਗਿਆ ਸਰਥਲੀ। ਰਾਧੇ ਦਾ ਫੇਵਰਟ ਹੈ ਨਾ। ਦਾਦੀ ਕੋ ਵੀ ਕਹਿੰਦਾ ਨਾ ਪਾਪਾ ਜਿੱਥਾ ਉਹ ਕਹਿੰਦੇ ਹੁੰਦੇ ਹੀਰੇ ਨੂੰ, ਜਿਹੜਾ ਹੀਰਾ ਆਪਣਾ, ਹੀਰੇ ਨੂੰ ਕੀ ਕਹਿੰਦੇ ਹੁੰਦੇ ਸੀ? ਆ ਗਿਆ ਹੀਰਾ,
ਛਾ ਗਿਆ ਹੀਰਾ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਠੀਕ ਹੈ, ਓਕੇ। ਇਹ ਬੱਚਾ ਪਾਰਟੀ ਸਾਡੀ ਜਿਹੜੀ ਟੇਕਾ ਨਹੀਂ ਬੈਠਦੀ। ਉਹ ਬਾਈ ਸਾਹਿਬ, ਅੱਗੇ ਆ ਕੇ ਬੈਠੋ, ਤੇ ਬ੍ਰੇਕ ਲੱਗੀ ਤੇ ਪਿੱਛੇ ਗਿਰੂਗੇ ਜਾ ਕੇ।
ਇਹਨਾਂ ਦਾ ਸ਼ੀਸ਼ਾ ਹੈਗਾ।
ਸ਼ੀਸ਼ੇ ਨਾਲ ਥੋੜੀ ਰੋਕਣਾ ਤੈਨੂੰ। ਉਹ ਤੇ ਤੁਹਾਡੇ ਨਾਲ ਦੀ ਕੁੜੀ ਆ ਇੱਕ ਸਾਈਕਲ ਚਲਾ ਰਹੀ ਪਿੱਛੇ, ਦੇਖੋ।
ਕਿੱਥੇ?
ਉਹ ਲੰਗੀ ਨਾ ਦੀਦੀ।
ਹਾਂਜੀ।
ਹਾਂ, ਏਦਾਂ ਸਾਈਕਲਿੰਗ ਕਰਨੀ ਆਪਾਂ ਨੇ ਵੀ ਸਟਾਰਟ ਕਰਨੀ ਫਿਰ।
ਵਾਲੀ ਆਂਦੇ ਹੋਈ ਨਹੀਂ।
ਲੈ ਆਣੀ ਤੈਨੂੰ ਬੜੀ ਸਾਈਕਲਿੰਗ ਹੁਣ। ਉਹ ਦੇਖ ਬੋਲਟ ਚਲਾਉਂਦੀ ਆਂਟੀ। ਸ਼ਹਿਰ ਬੈਂਸਾਂ ਪਹੁੰਚ ਗਏ ਜੀ ਆਪਾਂ।
ਨਹੀਂ ਦੇਖਿਆ।
ਸ਼ਾਮ ਦਾ ਟਾਈਮ ਹੋ ਚੁੱਕਿਆ, 6 ਵੱਜ ਚੁੱਕੇ ਨੇ ਸ਼ਾਮ ਦੇ ਤੇ ਮੌਸਮ ਵੀ ਬੜਾ ਵਧੀਆ ਹੈ। ਇਹ ਹੈ ਬੈਂਸਾਂ ਦੀ ਮੇਨ ਮਾਰਕੀਟ ਦਾ ਮੇਨ ਸ਼ਾਪ, ਉੱਪਲ ਕਲੌਥ ਹਾਊਸ।
ਹਾਂਜੀ, ਇਹ ਮੈਨ ਸ਼ਾਪ ਹੈ।
ਸਾਡੇ ਬਾਬਾ ਜੀ ਵੀ ਇੱਥੇ ਕੰਮ ਕਰਦੇ ਨੇ।
ਇਹਦੇ ਬਹੁਤ ਅੱਛੇ ਅੱਛੇ।
ਆਪਾਂ ਲੈ ਰਹੇ ਹਾਂ ਫਰੂਟ। ਬਾਈ ਸਾਫ ਪਾਈ ਯਾਰ ਇਹਨ।
ਮੰਮੀ ਨੇ ਕੋਲ ਲਾ ਲਓ। ਮੰਮਾ।
ਹਾਂਜੀ।
ਮੰਮਾ।
ਹਾਂਜੀ।
ਪਿੱਛੇ ਨਹੀਂ, ਕੀ ਕਹਿ ਰਹੀ ਹੈ? ਕੀ ਲੈਣਾ?
ਅਬ ਕੀ ਲੈਣਾ?
ਦੱਸੋ ਕੀ ਲੈਣਾ?
ਦੀਦੀ।
ਚੀਜੀ? ਓਕੇ, ਚੀਜੀ ਦਵਾਣ ਜਾਨੋ ਪਾ ਰਿਹਾ ਭਾਈ। Thank you ਬਾਈ। ਵੀ ਕੇਲਿਆਂ ਪਿੱਛੇ ਹੋ ਗਈ ਲੜਾਈ। ਸਾਡੇ ਵਾਲੇ ਕਹਿੰਦੇ ਅਸੀਂ ਹੱਥੀਂ ਖਾਵਾਂਗੇ। ਅਵਨੀਤ ਦਾ ਗੁੱਸਾ ਦੇਖਣ ਵਾਲਾ ਬਈ ਪੂਰਾ। ਅਵਨੀਤ ਕਹਿੰਦੇ ਕਿੱਥੇ ਆ ਗਏ ਮੇਰੇ ਵੀਰੇ?
ਬੋਲ।
ਉਹ ਨੂਰਪੁਰ ਬੇਦੀ ਆ ਗਏ ਓਏ। ਇਹ ਰਸਤਾ ਮੁੜਦਾ ਇੱਧਰ ਨੂੰ।
ਤਾਂ ਕੰਮ ਕਰਦਾ ਜੀ ਫਿਰ।
ਹਾਂ, ਹੈਪੀ ਚਾਚੂ ਦੀ ਦੁਕਾਨ ਹੋ ਗਈ ਬੰਦ, ਇਹ ਵਾਲੀ। ਇਹ ਤੇ ਨਵੀਂ ਮਾਰਕੀਟ ਬਣ ਗਈ ਹਾਂ, ਵਾਸ਼ਿੰਗ ਸੈਂਟਰ ਬਣ ਗਿਆ ਆਪਣੇ ਆ ਪਿੱਛੇ ਬਣ ਗਈ ਦੁਕਾਨਾਂ ਹਟ ਗਏ। ਵਾਓ, ਪਹੁੰਚ ਗਏ ਭਾਈ ਆਪਾਂ ਆਪਣੇ ਡੈਜੀਨੇਸ਼ਨ ਤੇ।
ਉਹ ਗੱਡੀ ਅੰਦਰ ਕੱਚੇ ਤੇ।
ਬੱਚਾ ਪਾਰਟੀ ਰਸਤੇ ਮੇਂ ਹੈ। ਦੇਖੀ ਦੇਖੀ, ਇਹ ਕਹਾਂ ਪਹੁੰਚ ਗਏ ਭਾਈ?
ਅਰੇ ਯਾਰ, ਆਏ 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 ਅਲੂ ਲੋ।
ਬੜੀ ਜ਼ਬਰਦਸਤ ਰੋਡ ਪਰ ਗੱਡੀ ਵਾੜੀ ਬਈ।
ਜਾ ਬੰਦ ਬੰਦ। ਮੰਮੀ ਕਾ ਕਰਨਾ।
ਆ ਬੈਠੀਆਂ ਸਾਡੀਆਂ ਭੂਆ ਸਹੀ।
ਜ਼ਿਆਦਾ ਵੀ ਹੋਣਾ ਬਣਾ।
ਉਹਨੇ ਗੱਡੀ ਲੈ ਲਈ ਨਵੀਂ ਬਈ।
ਹਾਂ।
ਸਤਿ ਸ੍ਰੀ ਅਕਾਲ।
ਅਬੀ ਤੁਸੀਂ ਕੋਈ ਬਾਹਰ।
ਨਿੱਕੋ, ਸਤਿ ਸ੍ਰੀ ਅਕਾਲ।
ਲੱਗ ਗਿਆ ਟਾਈਮ।
ਹੈ ਭੂਆ,
ਲੱਗ ਗਿਆ ਟਾਈਮ।
ਟਾਈਮ ਸਪੈਸ਼ਲ ਆਇਆ ਤੇਰੇ ਕਾਕਾ ਅੱਜ ਹੀ।
ਮੈਂ ਤਾਂ ਆਹੀ ਕਹਿੰਦੀ ਆ।
ਹਾਂ, ਰਾਤੂ ਕਹਿੰਦੀ ਭੂਆ ਨੂੰ ਮਿਲ ਕੇ ਆਣਾ, ਮੈਂ ਚਲੋ ਚੱਲੀਏ।
ਮੰਜੇ ਚੱਕ ਲੈਣੇ ਪੱਖੇ ਥੱਲੇ ਨੂੰ। ਦੇਖ ਲੈ ਮੜ ਜਿਹੜੀ।
ਬਾਣੀ, ਸਤਿ ਸ੍ਰੀ ਅਕਾਲ ਤਾਂ ਕਹਦੇ ਫਿਰ ਹੁਣ।
ਸੱਸ
ਅੱਜ ਰੋਟੀ ਖਾਧੀ ਸੀ? ਰੋਟੀ ਖਾਧੀ ਸੀ ਅੱਜ? ਮੰਮਾ ਨੇ ਰੋਟੀ ਦਿੱਤੀ ਨਹੀਂ?
ਤੂੰ ਖਾਣੀ ਆ ਹਜੇ।
ਇਹ ਕੁੜੀ ਉਂਗਲੀ ਖਾ ਰਹੀ ਸਾਡੀ ਅੱਜ। ਰਵੀ ਚਾਚੂ ਨੂੰ ਵੀਡੀਓ ਭੇਜਣੀ ਤੇਰੀ, ਇਹ ਉਂਗਲੀ ਖਾਂਦੀ ਏ।
ਇਹ ਐ ਜਾਂਦੀ ਆ ਇਹ ਨਾ ਹੁੰਦੀ ਮੈਂ
<laughs> ਨਵੀਂ ਗੱਡੀ ਦੀ ਸਵਾਰੀ, ਮਜ਼ਾ ਆ ਰਿਹਾ ਹੈ? ਸਤਿ ਸ੍ਰੀ ਅਕਾਲ ਜੀ। ਇਹ ਕੁੜੀ ਸੰਗ ਦੀ ਸਾਡੀ ਹੈ ਜਾਂ। ਮੋੜ ਲਿਆ, ਮੋੜ ਲਿਆ ਹੁਣ।
ਉਹ ਲੈ ਗਈਆਂ।
ਸਿੱਧੀ ਕਰੋ ਇਹਨੂੰ। ਮੋੜ ਲਿਆ ਹੁਣ ਬਈ। ਦੱਬ ਦੇ। ਅਰੇ ਛੱਡ ਦੇ, ਤੂੰ ਛੱਡ ਦੇ। ਲਓ ਵੀ, ਮਜ਼ਾ ਲੈ ਰਹੇ ਨਿਆਣੇ ਅੱਧੀ ਆ ਫਿਰ ਭੂਆ। ਉਹ ਆ ਜਾਓ ਭਾਈ, ਇਹਨਾਂ ਨੂੰ ਵੀ ਖੇਲ ਲੈਣ ਦਿਓ। ਮੀਕੋ, ਤੁਸੀਂ ਵੀ ਚਲਾਓ।
ਉਹ ਮਰਜ਼ੀ ਸੁਣ ਇਹਨਾਂ ਤੇ।
ਕਿਹਦੇ?
ਛੋਟੀਆਂ ਤੇ ਦੋਹਾਂ ਤੇ।
ਹਾਂ।
ਮੈਂ ਬਹੁਤ ਬੋਲਦੀਆਂ।
ਬੱਚਾ ਪਾਰਟੀ ਆ ਜਾਓ, ਬੰਦ ਹੋ ਗਈ ਹੁਣ ਇਹ।
ਇਹਨੂੰ ਜਰਾ ਚਾਰਜ ਲਾ ਲਓ, ਸਾਈਕਲ ਕੱਢ ਲਓ। ਕੱਢੀ ਵੀ ਸਾਈਕਲ ਮੀਕੋ ਚਲਾ ਲਈ। ਇਹਨੂੰ ਨਾਲ ਚਾਰਜ ਲਾ ਲਓ।
ਵੀ ਪ੍ਰਸ਼ਾਦਾ ਲਿਆ ਆਪਾਂ ਛਕ। ਆਰਾਧਿਆ ਬਾਣੀ, thank you ਖਾਣਾ ਖਿਲਾਨੇ ਕੇ लिए।
ਹੋਰ।
ਹਾਂ, ਹੁਣ ਰਹਿ ਗਈ ਕਸਰ ਮਾੜੀ ਜੀ, ਸੱਟ ਨਾ ਖਾ ਲਿਓ। ਆ ਰਹੇ ਹਾਂ ਜੀ ਵਾਪਸ, ਟਾਈਮ ਹੋ ਗਿਆ 8 ਦਾ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਜੰਕਸ਼ਨ ਦੇਖੋ ਕੀ ਬਣਿਆ ਵਾ ਅੱਜ। ਹੈਲੋ, ਉਹ ਆ ਕੀ ਬਣਿਆ ਵਾ ਤੂੰ? ਆ ਕੀ ਬਣਿਆ ਵਾ? ਕੀ ਕਰਦਾ ਇਹ? ਤੈਨੂੰ ਛੁੱਟੀ ਨਹੀਂ ਹੈਗੀ ਅੱਜ ਸਕੂਲ ਤੇ? ਤੂੰ ਵਰਦੀ ਪਾ ਕੇ ਲੱਗੀ ਵੀ ਅੱਜ ਨੱਚਣ ਹੈਂ। ਸਾਡੇ ਬੱਚਿਆਂ ਦੀਆਂ ਬਚਪਨ ਵਾਲੀਆਂ ਖੇਡਾਂ, ਜੋ ਹੱਥ ਲੱਗਿਆ ਉਹਦੇ ਨਾਲ ਖੇਡ ਲੈਂਦੇ। ਰਾਧੇ, ਕੀ ਹੋ ਰਿਹਾ?
ਰੋਟੀ ਬਣਾ ਰਹੀ।
ਰੋਟੀ ਬਣਾ ਰਹੀ? ਮੈਨੂੰ ਤਾਂ ਖਿਲਾਈ ਨਹੀਂ ਤੇ।
अभी तो बना रही।
ਆਹ ਕੀ ਬਣਾਇਆ ਵਾ ਸਾਰਾ?
ਭਾਂਡੇ।
ਭਾਂਡੇ?
ਭਾਂਡੇ, ਭਾਂਡੇ ਰੱਖੇ।
ਕਿੱਥੇ ਭਾਂਡੇ?
ਆਹ ਦੇਖੋ, ਟੋਕਰੀ, ਕੱਪ।
ਕਿਆ ਕਿਆ ਭਾਂਡੇ ਆ ਇਹ, ਦਿਖਾਈਂ।
ਰੋਟੀ ਵਾਲਾ ਡੱਬਾ, ਉਹਦਾ ਢੱਕਣ, ਗੈਸ, ਫਰਿੱਜ, ਪਲੇਟਾਂ, ਚਾਰ।
ਅੱਛਾ, ਤੇ ਆ ਬੱਚਾ ਸਕੂਲ ਜਾ ਰਿਹਾ?
ਹਾਂਜੀ।
ਬੇਕਦਰਿਆਂ ਦੀ ਯਾਰੀ ਲੱਗੇ ਨਾਲ ਟੁੱਟ ਗਈ ਚੰਗੀ, ਬੇਕਦਰਿਆਂ ਦੀ। ਦਿਲ ਨੂੰ ਕਦੇ ਪੱਟੀ ਬੰਨ੍ਹ ਹੁੰਦੀ ਦੇਖੀ? ਲੱਤਾਂ ਬਾਹਾਂ ਨੂੰ, ਮੱਥੇ ਨੂੰ, ਅੱਖਾਂ ਨੂੰ, ਨੱਕ ਨੂੰ, ਸਾਰੇ ਪੱਟੀ ਬੰਨ੍ਹ। ਕਦੇ ਦਿਲ ਪਰ ਪੱਟੀ ਤਾਂ ਨਹੀਂ ਵੱਜੀ?
ਦਿਲ ਤਾਂ ਤੇਰਾ ਘੁੰਮਦਾ, ਛਾਲਾਂ ਮਾਰਦਾ।
ਉਹ ਮਰ ਗਿਆ।
ਦਿਲ ਤਾਂ ਛਾਲਾਂ ਮਾਰਦਾ ਘੁੰਮਦਾ ਤੇਰਾ।
ਮਰ ਗਿਆ, ਦਿਲੇ ਕੱਢ ਕੇ ਲੈ ਗਿਆ ਮੇਰਾ।
ਨਹੀਂ ਤਾਂ ਤੂੰ ਨਹੀਂ ਹੋਈ।
ਚਲਾ ਗਿਆ। ਦਿਲੇ ਕੱਢ ਕੇ ਲੈ ਗਿਆ।
ਜਾ ਰਿਹਾ ਦਿਲ।
ਮੈਂ ਤਾਂ ਹੁਣ ਐਡੀ ਫਿਰਦਾ।
ਕਹਿੰਦਾ ਨਿਊਜ਼ੀਲੈਂਡ ਦਾ ਚੱਲਾ ਗਾਣਾ ਇੰਡੀਆ ਦਾ ਵੀ ਦੋਵੇਂ ਜਾ ਰਹੇ। ਤਾਂ ਮੈਨੂੰ ਉਹਨਾਂ ਕਹਿੰਦਾ ਦਿਲ ਆ ਰਿਹਾ, ਕਹਿੰਦਾ ਸੰਭਾਲ ਲੈ।
ਉਹ ਗੱਲ ਸੁਣ ਲਈ, ਰਾਮ ਦੇ ਉੱਤੇ ਸੁਣਵਾਈਏ ਹਾਲ। ਤਾਇਆ ਅਮਰ ਸਿੰਘ ਆ ਗਿਆ, ਕਹਿੰਦਾ ਅਸੀਂ ਵੀ ਵਧੀਆ ਲੱਕੜੀ ਲਿਆ ਕਰ ਕੀਤੀ ਤੇ ਲਾਟਾਂ ਤੇ ਤੂੰ ਇੰਨੇ ਇੰਨੇ ਰੇਟ ਛੱਡ ਦਿੰਦਾ, ਉੱਪਰ ਨੂੰ ਤਾਂ ਰੱਖਣਾ ਹੀ ਆ ਮੰਨੇ ਦੀ, ਮੰਨੇ ਦੀ ਜਿਹੜੀ ਪੇਸ਼ਾ ਕੀਤੀ। ਕਹਿੰਦਾ ਭਰਮਾ ਰੱਖਦਾ 4 ਰੁਪਏ ਅੱਗੇ ਮਿੱਟੀ ਕਿੱਦਾਂ ਪਾ ਦੇ ਕਮਾਲ ਦਾ। ਆਓ ਆਓ ਪਿਆਰਿਆ, ਉਹ ਭਰਮਾ ਜੋ ਉਹ ਬੁਲਾਇਆ ਮਾਰਾ ਛੱਡ ਉਹ ਸਾਡੂ ਬਣੀ ਆ। ਉਹਦਾ ਹੀ ਚਾਹੀਦੀ ਗੱਲ ਨਹੀਂ। ਕਹਿੰਦਾ ਸੱਟ ਲੱਗ ਗਈ।
ਉਹਦਾ ਬੰਦੇ ਦੇ ਸੱਟ ਵੀ ਗਲਤ ਵੱਜ ਗਈ ਮਾੜੀ।
ਹਾਂ।
ਤੂੰ ਮਰ ਗਿਆ, ਤੂੰ ਮਰ ਗਿਆ।
ਉਹ ਮੇਰਾ ਮੰਜੇ ਦੀ ਗੱਲ ਬਾਈ ਪਾਉਣੀ ਦੀ ਕਿਆ ਕਰਨਾ ਤਾ ਮਨਾਰ ਘਰ ਕਰਕੇ ਤੁਸੀਂ ਮਾਰ ਦੇਣੇ ਵਾਂਗੂ।
ਉਹਦਾ ਥੋੜਾ ਗਲਤ ਵੱਜ ਗਿਆ।
ਜਦ ਇੰਨੀ ਚੁੱਪ ਮੂੰਹ ਜਿਹਾ ਵੜ ਗਿਆ ਵਿੱਚ, ਕਹਿੰਦਾ ਬਸ ਕਰੋ ਬਸ। ਕਹਿੰਦਾ ਫਿਰ ਬਸ ਜਦ ਪਤਾ ਲੱਗਿਆ ਚੱਲ ਪਾਵਲ ਮੈਂ ਇਦਾਂ ਕਰ ਆਈ ਵੀ ਜਾ ਇੱਕ ਜਾ ਕੇ ਹੋਣਾ। ਉਹ ਮੈਂ ਕਿਹਾ ਤੇਰੇ ਘਰ ਵਾਲੀ ਦੇ ਨਾਂ ਗਿਆ ਭਲਾ ਨਾ ਹੀ ਨਿਆਣੇ ਛੋਟੇ ਤੇ ਇੰਨੀ ਜਵਾਨ ਲੰਮੀ। ਕਹਿੰਦਾ ਤੈਨੂੰ ਨਹੀਂ ਪਤਾ? ਮੈਂ ਕਿਹਾ ਨਹੀਂ। ਕਹਿੰਦਾ ਰੋਸ਼ਨੀ ਉਹਦੀ ਕਦੇ ਚੱਜ ਚੱਜ ਕੇ ਬਿਨਾਂ ਨਹੀਂ।
ਯਾਰ, ਮੈਂ ਇਹਨੂੰ ਕੰਮ ਹੈ ਬਹੁਤ।
ਕੰਮ ਦਾ ਜੀ ਰਹਿਣੇ ਸਾਰੇ ਕੰਮ ਮੁੱਕੇ ਗਏ।
ਇਹ ਕੰਮ ਮੁੱਕ ਰਹੇ ਹੁਣ ਤਾਂ ਤੇਰੇ ਅੰਦਰ ਵੀ ਲੈਟ ਹੈਗੀ, ਦਿਖਦੀ ਹੈ ਨਹੀਂ ਹੈਗੀ।
ਅਸੀਂ ਮੁੱਕ ਜਾਣਾ, ਕੰਮ ਨਹੀਂ ਮੁੱਕਣੇ ਮਿਸਤਰੀ, ਅਸੀਂ ਮੁੱਕ ਜਾਣਾ।
ਇਹਦੇ ਅੰਦਰ ਲੈਟ ਹੈ ਨਹੀਂ ਹੁਣ।
ਉਹ ਕਿੱਦਾਂ ਮੁੱਕਦੇ ਐ, ਬਹੁਤ ਜਗ੍ਹਾ ਬੈਠੇ ਐ ਇੱਥੇ ਮਿਸਤਰੀ।
ਇਹ ਜਿਹੜੇ ਬਾਹਰੀਏ ਲੋਕ ਹੈ ਨਾ, ਬਾਹਰੋਂ ਆਏ ਹੋਏ,
ਕੰਮ ਨਹੀਂ ਮੁੱਕਦੇ, ਅਸੀਂ ਮੁੱਕ ਜਾਣਾ।
ਜਿਹੜੇ ਬਾਹਰੋਂ ਆਏ ਹੋਏ ਲੋਕ, ਇਹ ਤੁਹਾਡੇ ਔਰ ਸਾਡੇ ਵਰਗੇ ਨਹੀਂ। ਇਹ ਜਾਂਦੇ ਡੱਡਾ ਖੜਾ ਲੜਾਈ ਦੇਖਣੀ ਲੋਕਾਂ ਦੀ, ਆਪ ਨਹੀਂ ਲੜਨਾ।
ਆਹੋ।
ਇਹਨੂੰ ਪੁੱਛ ਕਦੇ ਰੋਸ਼ਨੀ ਨਾਲ ਲੜਿਆ?
ਦਿੱਤਾ ਗਿਆ ਉਹ।
ਨਹੀਂ
ਉਹ ਜਾਣਦੇ ਮੇਰਾ ਹੱਥ ਹੀ ਤੱਤਾ ਹੋ ਗਿਆ।
ਕਰੋ ਤਿਆਰ ਕਰੋ ਜੀ।
ਮੈਂ ਨਹੀਂ ਕਿਹਾ ਵੀ ਹੱਥ ਗਰਮ ਕਾਹਤੇ ਹੋ ਗਿਆ ਮੇਰਾ।
ਫੜ ਲੈਣਾ ਹੱਥ ਵਿੱਚ,
ਹੈਂ?
ਹੱਥ 'ਚ ਫੜ ਲਿਆ। ਬਾਤ ਦਾ ਵੀ ਖਿਆਲ ਰੱਖਿਓ, ਨਿਆਣੇ ਨੇ ਵੀ ਆਉਣਾ,
ਮੈਂ ਨਿਆਣੇ ਇੱਥੇ ਹੀ ਆਣਾ।
ਜਿਹੜੇ ਕੰਮ ਨੂੰ ਆਏ ਨੇ।
ਆਇਆ। ਨਿਆਣਾ ਕਿਆ ਗਾਹਾਂ ਹੀ ਆਉਣਾ ਹੁਣ।
ਨਹੀਂ, ਕਿਲੋ ਬਸ ਅੱਛੀ ਲਾ ਕਿਲੋ ਬਸ ਇੱਧਰ ਲਾ ਦੇ।
ਮੈਂ ਤਾਂ ਅੱਡੇ ਕੁੜੀ ਲੈਣ ਵਾਸਤੇ ਪੁੱਛੀ।
ਅੱਗੇ ਜੀ ਕੁੜਮਣੀ ਛਿੜਦੀ ਨਾ ਮੂਸਾ ਪਰ, ਉਹਦੇ ਮਾਪੇ ਸਰਸੇ ਉੱਥੇ ਬੈਠੇ ਬੰਦੇ ਬਾਹਰ ਮਹਾਂਪੁਰਖ ਆਏ, ਮਹਾਂਪੁਰਖ ਆਏ।
ਇਹ
ਯਾਰ।
ਕਰਦੇ ਰਹੇ ਤਾਂ ਜਦ ਬਹਿ ਗਏ ਤਾਂ ਗੱਲਾਂ ਬਾਤਾਂ ਚੱਲ ਗਈਆਂ। ਇੱਕ ਬੰਦਾ ਉੱਥੇ ਸਾਡਾ ਬਜ਼ੁਰਗ ਨਿਕਲਿਆ। ਮੈਂ ਕਿਹਾ ਵੀ ਮੇਰੇ ਹੱਥ ਖੜੇ ਕਰਾਏ, ਤੁਹਾਡਾ ਪਿੰਡ ਇੱਕ ਸਦਾਈ ਹੈ। ਕਹਿੰਦੇ ਕੌਣ ਸਦਾਈ? ਮੈਂ ਕਿਹਾ ਕਹਿੰਦਾ ਮੈਂ ਚਾਰ ਕੁ ਗੱਲਾਂ ਤੇਲੂ ਭਗਤ ਦੀਆਂ ਕਰੀਆਂ, ਉਹ ਤਾਂ ਥਾਂ ਦੀ ਦੁਕਾਨ ਦਾ ਹੀ ਬਹੁਤ, ਉਹ ਤਾਂ ਗੁਰਦੁਆਰਾ ਵੀ ਆਉਂਦਾ ਰਿਹਾ। ਕਹਿੰਦੇ ਜੀ ਉਹਦਾ ਕਿਆ? ਮੈਂ ਕਿਹਾ ਜਿੱਥੇ ਉਹਦਾ ਕੋਈ ਅੰਗ ਨਹੀਂ ਤਾਂ ਸਦਾਈ ਦੀ ਲੱਗਣੀ। ਮੈਂ ਜੀ ਜਿਹੜਾ ਗੱਡਾ ਦੇਖਣਾ ਉਹੀ ਪਿੱਛੇ ਤੇ ਹੱਥ ਪਾਣੇ, ਤੂੰ ਨਾਲ ਲੱਗਿਆ ਰਹਿ ਗੱਡਾ ਸਾਰਾ ਕਰ। ਤੇ ਗਿੱਡੇ ਵਾਲੇ ਗੱਡੇ ਵੀ ਹੌਲੇ ਵਿਚਾਰੇ। ਮੇਰੀ ਬਾਜੀ ਕੱਪੜੇ ਇੱਕ ਚਕਾਣੀ ਪਛਾੜੀ ਆ।
ਰੋਂਦੀ ਕਿਦਾਂ ਇਹਦਾ? ਕਿਆ ਹੋਇਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੈਨੂੰ ਰੋਂਦਾ ਕਿੱਦਾਂ ਦਾ? ਤੂੰ ਰਾਤ ਨੂੰ, ਸ਼ਾਮ ਨੂੰ ਨਹੀਂ ਰੋਂਦਾ? ਜਾਣ ਵੇਲੇ ਰੋਂਦਾ ਹੈ ਨਾ ਕਬੀਲ ਤਾਂ, ਕਿਉਂਕਿ ਬੱਸ ਵਾਲੇ ਨੇ ਘੁਮਾ ਕੇ ਇਹਨੂੰ ਲਾਇਆ। ਕਿਆ ਹੋ ਗਿਆ? ਉਹ ਬੱਲੇ, ਬੈਗ।